ਮਿਤੀ 11 10 ਨੂੰ ਮੇਰੇ ਤਾਇਏ ਦੀ ਬੇਟੀ ਦੀ ਵਿਆਹ ਹੋਇਆ ਸੀ ਬਠਿੰਡੇ ਅੱਜ 2 ਮਹੀਨੇ ਹੋ ਗਏ ਉਹਨਾਂ ਨੂੰ ਇਹ ਪਹਿਲੇ ਦਿਨ ਤੋਂ ਲੈ ਕੇ ਦਾਸ ਦੀ ਮੰਗ ਕਰਦੇ ਸੀ ਪਹਿਲੇ ਦਿਨ ਤੋਂ ਲੈ ਕੇ ਇਹਨਾਂ ਨੂੰ ਕੁੱਟਮਾਰ ਕਰਦੇ ਰਹਿੰਦੇ ਸੀ ਪਹਿਲਾਂ ਵੀ ਇਹਨਾਂ ਨੂੰ ਕਈ ਵਾਰੇ ਸੀ ਸਮਝਾਇਆ ਪਰ ਇਹ ਨਹੀਂ ਸਮਝੇ ਠੀਕ ਹੈ ਇਹਨਾਂ ਦੀਆਂ ਮੰਗਾਂ ਸੀ ਪਹਿਲੇ ਦਿਨ ਤੋਂ ਮੰਗਦੇ ਰਹੇ ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸਾਨੂੰ AC ਪੈਸ ਚਾਹੀਦਾ ਉਹ ਸਤੋਂ ਨਹੀਂ ਹੋਇਆ ਜਿੰਨਾ ਅਸੀਂ ਾਕਾਤ ਤੋਂ ਵੱਧ ਜੋਰ ਲਾਉਣਾ ਸੀ ਅਸੀਂ ਵਿਆਹ ਤੇ ਲਾਇਆ ਪਰ ਇਹ ਇਹਨਾਂ ਦੇ ਅਕੋਰਡਿੰਗ ਅਸੀਂ ਜਿੰਨਾ ਅਸੀਂ ਕਰਨਾ ਸੀ ਅਸੀਂ ਕੀਤਾ ਪਰ ਇਹ ਕੁੜੀ ਨੂੰ ਕੁਟਦੇ ਮਾਰਦੇ ਰਹੇ ਇਹਨਾਂ ਦੀ ਮੰਮੀ ਇਹਦੀ ਭੈਣ ਮੁੰਡੇ ਦੀ ਆ ਕੇ ਇਹ ਇਟਾਂ ਰੋੜੇ ਵੀ ਚਲਾਉਂਦੇ ਰਹੇ ਕੁੜੀ ਨੂੰ ਦੋ ਦੋ ਦਿਨ ਇਹ ਕਮਰੇ 'ਚ ਬੰਦ ਵੀ ਕਰਦੇ ਰਹੇ ਇਹਨਾਂ ਅਸੀਂ ਤਸ਼ੀਹੇ ਚਲਦੇ ਚਲਦੇ ਇਹਨਾਂ ਨੂੰ ਬਹੁਤ ਸਮਝ ਆਇਆ ਪਰ ਇਹ ਨਹੀਂ ਮੰਨੇ ਆਖਰ ਨੂੰ ਇਹਨਾਂ ਨੇ ਮੁੰਡੇ ਨੇ ਮੁੰਡੇ ਦੀ ਭੈਣ ਨੇ ਤੇ ਇਹਦੇ ਦੇ ਮਾਪੇ ਇਹਨਾਂ ਨੇ ਕੁੜੀ ਦਾ ਗਲ ਘੁੱਟ ਕੇ ਤੇ ਜਿਹੇ ਪਹਿਲਾਂ ਕੁੱਟਮਾਰ ਕੀਤੀ ਇਹਨਾਂ ਨੇ ਹੱਥ ਬੰਨੇ ਹੱਤਪਾ ਨੇ ਕਿ ਉਹਦੀ ਕੁੱਟਮਾਰ ਕੀਤੀ ਉਹਦੇ ਇਨਸਾਨ ਨੇ ਤੇ ਗਲ ਦੇ ਵਿੱਚ ਤਾਰ ਪਾ ਕੇ ਗਲ ਘੁੱਟ ਕੇ ਉਹਨੂੰ ਇਹਨਾਂ ਨੇ ਕਤਲ ਕੀਤਾ ਇੱਕ ਜਿਹੜਾ ਬੰਦਾ ਇਹ ਸੀਗਾ ਵੀ ਇਹਨਾਂ ਨੇ ਚਾਰੇ ਬੰਦੇ ਸੇ ਨਾਂ ਲਗਾਏ ਇੱਕ ਪੰਜਵਾਂ ਬੰਦਾ ਹੋਰ ਸੀ ਜਿਹੜਾ ਇਹਦਾ ਮੁੰਡੇ ਦਾ ਭਰਾ ਸੀ ਉਹ ਪੁਲਿਸ ਦੇ ਵਿੱਚ ਭਗਵੰਤ ਮਾਨ ਦਾ ਹੋ ਐਫਓ ਆ ਠੀਕ ਹੈ ਇਹਨਾਂ ਨੇ ਸਾਡਾ ਉਹਦਾ ਨਾਂ ਨਹੀਂ ਲਿਖਣ ਦਿੱਤਾ ਸੀ ਉੱਥੇ ਵੀ ਇਹਨਾਂ ਨੂੰ ਪੁਲਿਸ ਨੂੰ ਮਤਲਬ ਮੰਗ ਕੀਤੀ ਸੀ ਪਰ ਸਾਡਾ ਇਹਨਾਂ ਨੇ ਉੱਥੇ ਨਾਂ ਨਹੀਂ ਲਿਖਣ ਦਿੱਤਾ ਉਹਨਾਂ ਨੇ ਇਹਦੇ ਵਿੱਚ ਦਜ ਨਹੀਂ ਕੀਤਾ ਨਾ ਕਿੰਨਾ ਟਾਈਮ ਹੋਇਆ ਸੀ ਇਹ ਕੁੜੀ ਨੂੰ ਮੈਰਿਜ ਨੂੰ 2 ਮਹੀਨੇ ਹੋਏ ਸੀ 10 ਮਹੀਨੇ ਦੇ ਵਿੱਚ ਵਿਆਹ ਹੋਇਆ 11 ਤਰੀਕ ਨੂੰ ਕਿੱਦਾਂ ਪਤਾ ਲੱਗਿਆ ਤੁਹਾਨੂੰ ਕੱਲ ਜਦੋਂ ਸਾਡੇ ਤਾਇਆ ਜੀ ਕੋਲ ਪਹਿਲਾਂ ਉਹਨਾਂ ਦਾ ਕੁਲੇ ਫੋਨ ਆਇਆ ਉਹ ਕਹਿੰਦੇ ਵੀ ਇਹਨਾਂ ਦੀ ਵੀ ਕੁੜੀ ਸੀਰੀਅਸ ਆ ਵੀ ਹਸਪੀਟਲ ਦੇ ਵਿੱਚ ਆ ਜਾਓ ਉਸ ਤੋਂ ਬਾਅਦ ਜਦੋਂ ਅਸੀਂ ਇੱਥੋਂ ਚੱਲੇ ਗਏ ਰਾਸਤੇ ਵਿੱਚ ਇਹ ਆ ਗਿਆ ਵੀ ਕੁੜੀ ਮਰ ਗਈ ਜਦੋਂ ਅਸੀਂ ਉੱਥੇ ਜਾ ਕੇ ਪਤਾ ਕੀਤਾ ਤਾਂ ਕੁੜੀ ਡੈੱਡ ਸੀਗੀ ਤੇ ਸਾਨੂੰ ਇਹਨਾਂ ਨੇ ਪੁਲਸਾਨ ਨੇ ਪਹਿਲਾਂ ਤਾਂ ਅਸੀਂ 6 ਵਜੇ ਉੱਥੇ ਅਸੀਂ ਪਹੁੰਚ ਗਏ ਰਾਤ ਦੇ 12 ਵਜੇ ਤੱਕ ਸਾਡੇ ਇਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ ਸਾਡੇ ਇਹ ਬਿਆਨ ਹੀ ਲੈਂਦੇ ਗਏ ਅਸੀਂ ਬਿਆਨ ਸਾਡੇ ਅਕੋਰਡਿੰਗ ਜਿਹੜੇ ਅਸੀਂ ਬਿਆਨ ਦਿੱਤੇ ਉਹਨਾਂ ਨੇ ਹੋਂ ਨਹੀਂ ਮੰਨੇ ਆਹ ਦੇ ਅਕੋਰਡਿੰਗ ਉਹਨਾਂ ਨੇ ਜਿਹੜੀ ਇਹ ਐਫ ਆਰ ਵੀ ਲਿਖ ਕੇ ਉਹ ਕੀਤੀ ਹੈ ਅਸੀਂ ਮੰਗ ਇਹ ਕਰਦੇ ਆਂ ਵੀ ਚਾਰ ਬੰਦੇ ਦੇ ਨਾਂ ਤਾਂ ਲਿਖਤੇ ਜਿਹੜਾ ਪੰਜਵਾਂ ਬੰਦਾ ਸੀ ਇਹਦਾ ਭਰਾ ਜਿਹੜਾ ਪੁਲਸ ਦੇ ਵਿੱਚ ਆ ਜਿਹਦਾ ਸਪੋਰਟ ਆ ਜੀਨਾਂ ਇਹ ਕਰਤਾਰ ਤੇ ਫੁੱਲ ਜ਼ਿੰਮੇਵਾਰੀ ਸੀਗੀ ਵਿਆਹ ਦੇ ਵਿੱਚ ਉਹ ਉਹਦਾ ਨਾਂ ਵਿੱਚ ਹੋਣਾ ਚਾਹੀਦਾ ਅਸੀਂ ਇਹ ਮੱਕ ਕਰਦੇ ਆ ਉਹਨਾਂ ਜਿਹੜੇ ਅਸੀਂ ਨਹੀਂ ਅਸੀਂ ਤਰਨਾ ਵੀ ਲਾਵਾਂਗੇ ਇਸ ਚੀਜ਼ ਦੀ ਕੀ ਮੰਨੀ ਇਹ ਦਾਜ ਦੀ ਇਹ ਬਲੀ ਚੜੀ ਇਹ ਦਾਜ ਦੀ ਜਿਹੜਾ ਅਸੀਂ ਦਾਜ ਦਿੱਤਾ ਵੀ ਸੀ ਇਹਨਾਂ ਦੇ ਪਸੰਦ ਨਹੀਂ ਸੀ ਗਿਆ ਫਿਰ ਇਹ ਵਿਆਹ ਦੇ ਵਿੱਚ ਕਹਿੰਦੇ ਸਾਨੂੰ ਏਸੀ ਪੈਲਸ ਚਾਹੀਦਾ ਉਹ ਸਾਥੋਂ ਨਹੀਂ ਹੋਇਆ ਵਿਆਹ ਦੇ ਵਿੱਚ ਇਹ ਇਹ ਆਪ ਦੇ ਹਲਵਾਈ ਲੈ ਕੇ ਵਿਆਹ ਦੇ ਵਿੱਚ ਇਹਨਾਂ ਨੇ ਮੀਠ ਵੀ ਆ ਬਣਾ ਕੇ ਖਾਤਾ ਕੀ ਅਗਲੀ ਕਾਰਵਾਈ ਕੀ ਹੋਊਗੀ ਅਗਲੀ ਕਾਰਵਾਈ ਇਹ ਹੈ ਵੀ ਜਿੰਨਾਂ ਚ ਇੱਕ ਉਹ ਬੰਦੇ ਦਾ ਨਾਮ ਇਹ ਦਰਜ ਨਹੀਂ ਕਰਦੇ ਉਹ ਬੰਦੇ ਨੂੰ ਇਹ ਜੇਲ੍ਹ ਦੇ ਵਿੱਚ ਨਹੀਂ ਦਿੰਦੇ ਸਾਡੀ ਇਹ ਮੰਗ ਹੈ ਵੀ ਉਹਨੂੰ ਜੇਲ੍ਹ ਚ ਹੋਣਾ ਚਾਹੀਦਾ। ਇਹ ਨੰਬਰ ਵਾਲਾ ਮਾਮਲਾ ਜਿਹੜਾ ਅੱਜ ਤੁਹਾਨੂੰ ਨਹੀਂ ਸੀ ਕਿਹਾ। ਕੁੜੀ ਦਾ ਮਾਮਲਾ ਬਾਈ ਜੀ ਬਹੁਤ ਦੁਖਦਈ ਆ। ਸਾਨੂੰ ਬਹੁਤ ਥੇਸ ਪਹੁੰਚੀ ਆ। ਸਾਡੇ ਚਾਚਾ ਦੀ ਲੜਕੀ ਸਾਡੀ ਛੋਟੀ ਭੈਣ ਸੀਗੀ। ਪਹਿਲਾਂ ਤੋਂ ਮਤਲਬ ਕੁੜੀ ਦੇ ਹਾਈਲਾਈਟਸ ਕੀਤੀ ਵੀ ਸੀਗੀ। ਠੀਕ ਐ। ਉਹਦੇ ਚ ਕੁੜੀ ਨੇ ਬਾਹਰ ਨੂੰ ਜਾਣਾ ਸੀਗਾ। ਉਹ ਕਹਿੰਦੇ ਸੀ ਪੈਸੇ ਲਾਵਾਂਗੇ। ਸਾਡੀ ਗੱਲ ਵਾਸਤੇ ਇਸ ਤਰ੍ਹਾਂ ਹੋਈ ਆ। ਪਹਿਲਾਂ ਸੀ 1 ਮਹੀਨਾ ਵਿਆਹ ਤੋਂ ਪਹਿਲਾਂ 1 ਮਹੀਨਾ ਸੀ ਸਗਨ ਕੀਤਾ ਉਹਦਾ। ਸਗਨ ਤੇ ਵੀ ਅਸੀਂ 2.2 ਲੱਖ ਰੁਪਇਆ ਲਾਇਆ ਉਹਦੇ ਤੇ ਠੀਕ ਐ ਉਸ ਤੋਂ ਬਾਅਦ ਚਲੋ ਵਿਆਹ ਦਾ ਦਾਇ ਨੱਖ ਲਿਆ ਵਿਆਹ 10 11 ਤਰੀਕ ਨੂੰ ਹੋਇਆ ਸਾਡਾ 2 ਮਹੀਨੇ ਹੋ ਗਏ ਮੈਰਿਜ ਹੋਈ ਨੂੰ ਮੈਰਿਜ ਵਿੱਚ ਵੀ ਇਹਨਾਂ ਨੇ ਕਈ ਮੰਗਾਂ ਰੱਖੀਆਂ ਵੀ ਸਾਨੂੰ ਭਾਈ ਸਾਡੇ ਸਾਡੇ ਕੋਟ ਪੈਂਟ ਡਟਾਈਆਂ ਸਾਡੇ ਅਫਸਰਾਂ ਨੇ ਆਉਣਾ ਵੱਡੇ ਵੱਡੇ ਅਫਸਰਾਂ ਨੇ ਆਉਣਾ ਸਾਨੂੰ ਇਹੋ ਜਿਹਾ ਏਸੀ ਪੈਲਸ ਚਾਹੀਦਾ ਐ ਸਾਨੂੰ ਮੀਟਰਾਂ ਰੋਟੀ ਦਿੱਤੀ ਜਾਵੇ ਪਰ ਅਸੀਂ ਉਹ ਜਿੰਨਾ ਕੋ ਹੋ ਸਕਿਆ ਸੀ ਉਹਦੇ ਆਪਦੀ ਲੈਵਲ ਦੇ ਹਿਸਾਬ ਨਾਲ ਅਸੀਂ ਕਰਿਆ ਪਹਿਲਸੇ ਵੀ ਕੀਤਾ ਸੀ ਤੋਂ ਜੋ ਵੀ ਸਮਾਨ ਦਿੱਤਾ ਸੀ ਜਦੋਂ ਅਸੀਂ ਸਾਡੇ ਮੇਰੇ ਭਾਈ ਹੋਰ ਦੂਜੇ ਗਏ ਆ ਨਾਲ ਕੁੜੀ ਦੇ ਸਾਡੀ ਉੱਥੇ ਕੋਈ ਪੈਸੋ ਗੱਛ ਨਹੀਂ ਹੋਈ ਉੱਥੇ ਨਾ ਉਹਨੂੰ ਸਾਨੂੰ ਪੁੱਛਿਆ ਵੀ ਕਿੱਥੇ ਆਏ ਆ ਕਿੱਥੇ ਗਏ ਉਹ ਨਹੀਂ ਅਗਲਾ ਗਏ ਨੂੰ ਚਾਹ ਪਾਣੀ ਪੀਉਂਦਾ ਕੋਈ ਚਾਹ ਪਾਣੀ ਨਹੀਂ ਪਿਆ ਉਹਨਾਂ ਭਰਾਵਾਂ ਨੂੰ ਨਹੀਂ ਪੁੱਛਿਆ ਜਿਹੜਾ ਸਮਾਨ ਸੀਗਾ ਕਹਿੰਦੇ ਸਮਾਨ ਲਾ ਲਓ ਭਾਈ ਕਹਿੰਦੇ ਤੁਸੀਂ ਆਪ ਹੀ ਸਮਾਨ ਲਾਓ ਤੇ ਆਪ ਹੀ ਤਹਾਂ ਚੜਾਓ ਸਾਡੇ ਨਾਲ ਮਤਲਬ ਬੇਇਨਸਾਫੀ ਹੋਈ ਅਸੀਂ ਉਸ ਤੋਂ ਬਾਅਦ ਬਚੋਲਾ ਸਾਹਿਬ ਨੂੰ ਦੱਸਿਆ ਵੀ ਇਸ ਤਰ੍ਹਾਂ ਹੋਈ ਗੱਲ ਗੱਲਬਾਤ ਹੋਈ ਆ ਬਚੋਲਾ ਸਾਹਿਬ ਨੇ ਜੋ ਗੱਲਬਾਤ ਹੋਈ ਸਾਡੀ ਉਹ ਕਹਿੰਦੇ ਸੀ ਸਮਝਾਵਾਂਗੇ ਗੱਲਬਾਤ ਕਰਾਂਗੇ ਪਰ ਗੱਲਬਾਤ ਕੋਈ ਸਹੀ ਨਹੀਂ ਹੋਈ ਬਚੋਲਾ ਸਾਹਿਬ ਨੇ ਉਹਨਾਂ ਨਾਲ ਗੱਲਬਾਤ કરી ਤਾਂ ਉਹ ਸਮਝੇ ਨਹੀਂ ਹੈ ਵੀ ਭਾਈ ਸਾਨੂੰ ਖਰਾਬ ਲਾਦੇ ਆ ਇਹ ਦਹੇਜ ਦੀ ਮੰਗ ਕਰਦੇ ਆ ਗੱਡੀ ਮੰਗਦੇ ਆ ਇਹ ਬੁਲਟ ਮੋਟਰਸਾਈਕਲ ਸੀਗਾ ਬੁਲਟ ਮੋਟਰਸਾਈਕਲ ਨੂੰ ਹੱਥ ਨਹੀਂ ਲਾਉਣ ਦਿੰਦੇ ਸੀਗੇ ਆਪਣੀ ਜਿਹੜੀ ਕੁੜੀ ਸੀ ਉਹ ਕਹਿੰਦੀ ਸੀ ਭਾਈ ਇਹ ਬੁਲਟ ਮੋਟਰਸਾਈਕਲ ਲੈ ਜਾਓ ਚੱਲ ਬਾਜ਼ਾਰ ਘੁੰਮਣਾਗਾ ਉਹ ਬਾਜ਼ਾਰ ਲੈ ਕੇ ਨਹੀਂ ਗਏ ਮੋਟਰਸਾਈਕਲ ਠੀਕ ਹੈ ਉਹ ਕਹਿੰਦੇ ਇਹਨਾਂ ਨੇ ਕਿਹੜਾ ਮੋਟਰਸਾਈਕਲ ਦਿੱਤਾ じゃ ਗੱਡੀ ਦੇਤੀ ਤੇ ਇਸ ਕਰਕੇ ਵੀ ਉਹਨਾਂ ਨੇ ਜਿਆਦਾ ਦਾਜ ਦਾ ਸੀਗਾ ਵੀ ਦਾਜ ਨਹੀਂ ਦਿੱਤਾ ਇੱਕ ਉਹ ਕਹਿੰਦੇ ਸੀ ਅਸੀਂ ਪੈਸੇ ਲਾਵਾਂਗੇ ਉਹਨਾਂ ਨੇ ਕੋਈ ਪੈਸੇ ਨਹੀਂ ਲਾਏ ਠੀਕ ਹੈ ਉਹ 700 ਪੈਸੇ ਮੰਗ ਰਹੇ ਸੀ ਕਿ ਪਤਾ ਲੱਗਿਆ ਤੁਹਾਨੂੰ ਕੁੜੀ ਦੀ ਕੁੜੀ ਦੇ ਸਾਨੂੰ ਇੰਟਰੋਫਰਮੇਸ਼ਨ ਨਹੀਂ ਆ ਕਿਸੇ ਨੇ ਮਤਲਬ ਫੋਨ ਤੇ ਸਾਨੂੰ ਫੋਨ ਕਾਲ ਆਈ ਆ ਜੀ 1 ਵਜੇ ਸਾਡੀ ਸਾਰੀ ਮਤਲਬ ਜਿਹੜੇ ਮੇਰਾ ਛੋਟਾ ਭਾਈ ਆ ਉਹਦੇ ਨਾਲ ਫੋਨ ਤੇ ਸਾਡੀ ਗੱਲਬਾਤ ਹੋਈ ਆ ਸਾਰੇ ਪਰਿਵਾਰ ਨਾਲ ਗੱਲਬਾਤ ਵੀਡੀਓ ਕਾਲ ਹੋਈ ਆ 1 ਵਜੇ 1 ਵਜੇ ਸਾਡੀ ਵੀਡੀਓ ਕਾਲ ਹੋਈ ਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਫੋਨ ਤੇ ਵੀ ਕੁੜੀ ਸੀਰੀਅਸ ਆ ਆਜੋ ਸਾਨੂੰ ਜਾਂਦੇ ਜਾਂਦੇ ਰਸਤੇ 'ਚ ਫੇਰ ਕਾਲ ਆ ਗਈ ਵੀ ਅਸੀਂ ਭਾਈ ਬੜਿਆਲ ਦੇ ਲੈ ਕੇ ਚੱਲਿਆਂ ਉੱਥੇ ਆਜੋ ਅਸੀਂ ਅਸੀਂ ਆਪਦੇ ਕੋਈ ਦੋਸਤ ਮਿੱਤਰ ਸੀ ਉਹਨਾਂ ਨੂੰ ਭੇਜਿਆ ਸੀ ਵੀ ਦੋਸਤ ਮਿੱਤਰਾਂ ਨੂੰ ਵੀ ਉੱਥੇ ਜਾ ਕੇ ਪਤਾ ਕਰੀਏ ਤਾਂ ਉਹ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਜਿਹੜੀ ਉਹ ਕੁੜੀ ਦੀ ਡੈਥ ਸੀਗੀ ਜਿਹੜਾ ਬਡਿਆਲ ਹਸਪੀਟਲ ਚ ਸੀਗਾ ਉਹਨਾਂ ਨੇ ਲਿਖਤਾ ਸੀ ਸਾਡੇ ਕੋਲ ਕੁੜੀ ਕੁੜੀ ਆਈ ਜਿਹੜੀ ਉਹ ਡੈਥ ਸਮੇਤ ਹੀ ਆਈ ਆ ਜਦੋਂ ਅਸੀਂ ਚਲੋ ਜਾਣਾ ਸੀਗਾ ਨਾਲ ਤਾਂ ਪੁਲਿਸ ਦੇ ਕਹਿੰਦੇ ਵੀ ਅਸੀਂ ਭਾਈ ਘਰੇ ਨਹੀਂ ਜਾ ਸਕਦੇ ਉਹ ਕਾਰਵਾਈ ਬਾਝੂਗੀ ਪੁਲਿਸ ਨੇ ਫਿਰ ਉਹ ਆਪਦੇ ਕੁੜੀ ਘਰੇ ਲੈ ਗਏ ਸੀ ਅਸੀਂ ਘਰੋਂ ਜਿਹੜੀ ਉਹ ਕੁੜੀ ਲੈ ਕੇ ਆਏ ਆ ਮਤਲਬ ਨਾਲ ਜਾ ਕੇ ਠੀਕ ਆ ਉਦੋਂ ਬਾਅਦ ਉਹ ਪੋਸਟਮਾਰਟਮ ਲਈ ਭੇਜਤਾ ਕੀ ਮੰਗ ਦੀ ਕਰਦੇ ਮੰਗ ਉਹਨੂੰ ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਸਾਰੇ ਜੇਲ੍ਹ ਚ ਠਿਕਣ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ ਉਹਦਾ ਭਰਾ ਜੋ ਵੀ ਪੁਲਿਸ ਚਾ ਉਹਦੀ ਸਾਰੀ ਸਪੋਰਟ ਆ ਸੀਐਮਓ ਦਾ ਮਤਲਬ ਸਕਿਉਰਿਟੀ ਚ ਲੱਗਾ ਹੋਇਆ ਸਾਰੇ ਭਗਵੰਤ ਮਾਨ ਦਾ ਸਾਰੀ ਸਪੋਰਟ ਆ ਉਹਨਾਂ ਦੀ ਤੇ ਸਾਡੀ ਉਹ ਸੁਣਵਾਈ ਕੋਈ ਨਹੀਂ ਹੋਈ ਉਥੇ ਠੀਕ ਹੈ ਤੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਅਸੀਂ ਸਾਡਾ ਸੀਗਾ ਧਰਨਾ ਲਾਉਣ ਦਾ ਮਸਲਾ ਅੱਜ ਪਰ ਧਰਨਾ ਕੁਝ ਬੰਦੇ ਕਹਿੰਦੇ ਵੀ ਨਹੀਂ ਲਾਉਣਾ ਨਹੀਂ ਲਾਉਣਾ ਨਹੀਂ ਲਾਉਣਾ ਕਰਤਾਰ ਨਾ ਲਾਉਣਾ ਸੀ ਅਸੀਂ ਅਸੀਂ ਕਾਰਵਾਈ ਕਰਨੀ ਹੈ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਹੈ ਸਰਕਾਰ ਤੋਂ ਅਸੀਂ ਮੰਗ ਚਾਉਂਦੇ ਆਂ ਵੀ ਵੀ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ ਇਹ ਜਿਹੜੇ ਦੋਸ਼ੀ ਆ ਕਤਲ ਕਲਾ ਕਰਦੇ ਆ ਜਾਂ ਦਾਜ ਮੰਗਦੇ ਆ ਇਹਨਾਂ ਉ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ